ਲੈ ਮਿੱਤਰੋ, ਮਿਹਨਤ ਦਾ ਮੁੱਲ ਪਵਾ ਦਿਓ ਕਰਾਂ। ਕਿਉਂ, ਕਿਵੇਂ ਆ?
ਵਧੀਆ ਬਾਈ ਜੀ।
ਜਮਾ ਵਧੀਆ।
ਜਮਾਂ ਜੀ, ਜਮਾਂ
ਤੇ ਆਂਡੇ ਦੇਸੀ ਨੇ ਇਹ ਜਮਾ?
ਜਮਾਂ ਪਿਓਰ ਜੀ।
ਮੁਰਗੀਆਂ ਕਿੱਥੇ ਨੇ ਇਹ?
ਮੁਰਗੀਆਂ ਆਪਾਂ ਖੇਤ ਫਾਰਮ ਪਾਇਆ ਗਿਆ ਜੀ, ਆਪਦਾ ਫਾਰਮ ਹੈ ਜੀ ਆਪਣਾ, ਹਾਕਮ ਵਾਲੀ ਸੜਕ ਤੇ ਬੁੱਗਨ ਦੇ ਭੱਠੇ ਦੇ ਨਾਲ।
ਆਪਦਾ ਹੀ ਆ? ਠੀਕ ਹੈ। ਤੇ ਹੁਣ ਕਿੱਥੇ ਖੜਦਾ ਸ਼ਾਮ ਨੂੰ, ਕਿੰਨੇ ਤੋਂ ਕਿੰਨੇ?
ਹੁਣ ਮੈਂ ਦੋ ਵਜੇ ਤੋਂ ਛੇ ਵਜੇ ਤੱਕ ਖੜਦਾ ਹੁੰਨਾ ਗਾ ਜੀ, ਬੋਹਾ ਬੱਸ ਅੱਡੇ ਤੋਂ ਬੁਢਲਾਡਾ ਰੋਡ ਤੇ।
ਬੋਹਾ। ਠੀਕ ਹੈ, ਆਓ ਹੱਬ ਏਟ ਦੇ ਸਾਹਮਣੇ। ਤੇ ਹੋਰ ਇੱਥੇ ਲੋਕੇਸ਼ਨ ਕਿਹੜੀ ਹੈ ਨੇੜੇ ਤੇੜੇ?
ਇੱਥੇ ਲੱਖਾ ਡੈਕਾਂ ਵਾਲਾ ਸਾਹਮਣੇ ਹੈਗਾ ਜੀ, ਤੇ ਉਹਨਾਂ ਦੇ ਸਾਹਮਣੇ ਬਿਲਕੁਲ ਖੜਦੇ ਹੁੰਦੇ ਹੈਗੇ ਦੋ ਤੋਂ ਛੇ ਤੱਕ।
ਠੀਕ ਹੈ। ਅੱਛਾ, ਤੇ ਰੇਟ ਰੂਟ ਜਮਾ ਜੈਨੂਅਨ?
ਰੇਟ ਬਹੁਤ ਜਮਾਂ ਜੈਨੂਅਨ।
ਤੇ ਉੱਤੇ ਨੰਬਰ ਦੇ ਦਾਂਗੇ ਬਈ, ਆਹ ਗੱਡੀ ਦਾ ਨੰਬਰ ਆ, ਪੀ ਬੀ ਇਕੱਤੀ ਨੰਬਰ ਆ, ਤੇ ਇੱਥੇ ਹੀ ਮਿਲੂਗੀ ਤੁਹਾਨੂੰ ਬਈ। ਜਰੂਰ ਸੇਵਾ ਦਾ ਮੌਕਾ ਦਿਓ ਕਿ ਨਹੀਂ?
ਹਾਂ ਹਾਂ, ਆਂਡੇ ਦੀ ਗਾਰੰਟੀ ਹੋਊਗੀ ਆਪਣੀ ਦੇਸੀ ਤੇ ਤਾਜ਼ੇ ਦੀ।
ਠੀਕ ਹੈ। ਦੇਸੀ ਤੇ ਤਾਜ਼ਾ, ਦੂਜਾ ਤਾਂ ਨਹੀਂ ਮਿਲਦਾ ਫਾਰਮੀ ਫੂਰਮੀ?
ਹਾਂ, ਨਹੀਂ ਦੂਜਾ ਨਹੀਂ, ਆਪਣੇ ਕੋਲੇ ਇਕੱਲਾ ਦੇਸੀ ਆਂਡੇ ਦੀ ਗਾਰੰਟੀ ਹੋਊਗੀ ਆਪਣੀ, ਵੀਹ ਦਿਨਾਂ ਦੀ ਗਾਰੰਟੀ ਹੋਊਗੀ। ਪੀਸ ਵੀ ਕੋਈ ਖਰਾਬ ਨਿਕਲਦਾ ਹੈਗਾ ਉਹਦੀ ਵੀ ਆਪਣੇ ਕੋਲੇ ਵਾਪਸੀ ਹੈਗੀ।
ਠੀਕ ਹੈ, ਓਕੇ। ਤੇ ਫੀਡ ਫੂਡ ਜੀ ਕਿਵੇਂ ਕੀ ਹੁੰਦਾ ਇਹਨਾਂ 'ਚ? ਅੱਛਾ, ਆਹ ਅੰਡਾ।
ਫੀਡ ਬਾਈ ਆਪਣੇ ਕੋਲੇ ਹੈਗੀ ਹੈਗੀ ਪੰਜਾਹ ਪਰਸੈਂਟ ਫੀਡ ਹੈ ਤੇ ਪੰਜਾਹ ਪਰਸੈਂਟ ਆਪਾਂ ਆਪਦੀ ਸਬਜ਼ੀ ਲਾਉਣੇ ਹੈਗੇ, ਸਬਜ਼ੀ ਵਗੈਰਾ ਪਾ ਦਿੰਦੇ ਹਾਂ।
ਠੀਕ ਹੈ, ਓਕੇ, ਬਸ ਠੀਕ ਹੈ, ਜੈਨੂਅਨ ਆ ਪੂਰਾ ਕੰਮ।
ਜਮਾਂ ਵੀਰੇ, ਭਾਵੇਂ ਕੋਈ ਚੈੱਕ ਕਰਾ ਲੇ, ਗਾਰੰਟੀ ਆਪਣੀ।
ਜਰੂਰ ਪਹੁੰਚੋ ਬਈ, ਭਾਈ ਆਪਣਾ, ਜਰੂਰ ਪਹੁੰਚੋ, ਸੇਵਾ ਦਾ ਮੌਕਾ ਜਰੂਰ ਦਿਓ। ਠੀਕ ਹੈ ਜੀ, ਓਕੇ।